ਅੱਜ ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੇ ਵਿਧਾਨ ਸਭਾ ਇਜਲਾਸ ਦੀ ਤੇ ਰਾਜਪਾਲ ਭਾਸ਼ਣ ਦੀ ਤੇ ਉਹਦੇ ਤੇ ਜਿਹੜੀ ਡਿਬੇਟ ਹੋਈ ਆ ਉਹਦੀ। ਮੇਰਾ ਕਰੀਬ ਆਲਮੋਸਟ ਚਾਰ ਦਹਾਕਿਆਂ ਤੋਂ ਵੱਧ ਦਾ ਜਰਨਲਿਜ਼ਮ ਦਾ ਐਕਸਪੀਰੀਅੰਸ ਹੈ। ਮੈਂ ਬਹੁਤ ਸਾਰੇ ਸੈਸ਼ਨ ਵੇਖੇ, ਬਹੁਤ ਸਾਰੇ ਇਜਲਾਸ ਵੇਖੇ, ਬਹੁਤ ਸਾਰੇ ਭਾਸ਼ਣ ਔਰ ਉਹਨਾਂ ਤੇ ਡਿਬੇਟਸ ਵੀ ਵੇਖੀਆਂ। ਵੈਸੇ ਤੇ ਪੰਜਾਬ ਦੇ ਵਿੱਚ ਇਹਨਾਂ ਚਾਰ ਦਹਾਕਿਆਂ ਦੇ ਵਿੱਚ ਆਲਮੋਸਟ ਇੱਕ ਦਹਾਕਾ ਤੇ ਇੱਥੇ ਗਵਰਨਰ ਰੂਲ ਹੀ ਲੱਗਾ ਰਿਹਾ ਵਾ, ਪਰ ਫਿਰ ਵੀ ਕਾਫੀ ਵਿਧਾਨ ਸਭਾ ਦੇ ਇਜਲਾਸ ਵੇਖੇ ਆ ਔਰ ਮੇਰਾ ਐਕਸਪੀਰੀਅੰਸ ਆ ਕਿ ਬਹੁਤੇ ਜਿਹੜੇ ਭਾਸ਼ਣ ਹੁੰਦੇ ਆ, ਰਾਜਪਾਲ ਦਾ ਭਾਸ਼ਣ ਹੈ ਜੋ ਸਰਕਾਰ ਦੀਆਂ ਪ੍ਰਾਪਤੀਆਂ ਗਿਣਾਉਂਦੇ ਆ, ਉਹ ਸਿਰਫ ਅੱਧਾ ਸੱਚ ਬੋਲਦੇ ਆ। ਔਰ ਇਹਦੇ 'ਚ ਵੀ ਇਹੋ ਹੀ ਹੋਇਆ, ਜੋ ਇਹਨਾਂ ਨੇ ਜੋ ਕੁਝ ਕੀਤਾ ਉਹ ਤੇ ਜ਼ਰੂਰ ਗਿਣਾਇਆ, ਵੱਧ ਚੜ੍ਹ ਕੇ ਗਿਣਾਇਆ, ਪਰ ਜੋ ਨਹੀਂ ਕਰ ਸਕੇ ਉਹਨੂੰ ਉਹਨਾਂ ਨੇ ਉਹਦਾ ਜ਼ਿਕਰ ਵੀ ਤੱਕ ਨਹੀਂ ਕੀਤਾ। ਇੱਕ ਪਾਸੇ ਉਹਨਾਂ ਕਿਹਾ ਜੀ ਅਸੀਂ ਨਸ਼ਿਆਂ ਦੇ ਖਿਲਾਫ ਇੱਕ ਯੁੱਧ ਛੇੜਿਆ ਵਾ, ਯੁੱਧ ਨਸ਼ਿਆਂ ਵਿਰੁੱਧ, ਪਰ ਇਹ ਨਹੀਂ ਦੱਸਿਆ ਵੀ ਪਿਛਲੇ ਤਿੰਨ ਸਾਲ ਤੋਂ ਕਿਉਂ ਨਹੀਂ ਇਹ ਕੀਤਾ। ਤੁਸੀਂ ਕਿਹਾ ਤਾਂ ਸੀ ਵੀ ਇਹ ਤਾਂ ਅਸੀਂ ਤਿੰਨਾਂ ਮਹੀਨਿਆਂ 'ਚ ਖਤਮ ਕਰ ਦਿਆਂਗੇ। ਇਸੇ ਤਰ੍ਹਾਂ ਅਸੀਂ ਕਿਹਾ ਜੀ ਵੀ ਅਸੀਂ ਬਹੁਤ ਸਾਰੀਆਂ ਸਿਹਤ ਸੇਵਾਵਾਂ, ਬਹੁਤ ਸਾਰੇ ਆਮ ਆਦਮੀ ਕਲੀਨਿਕ ਵਗੈਰਾ ਵਗੈਰਾ, ਪਰ ਜਿਹੜੀਆਂ ਦਵਾਈਆਂ ਨਹੀਂ ਮਿਲਦੀਆਂ, ਡਾਕਟਰ ਘੱਟ ਨੇ, ਡਾਕਟਰ ਹੈ ਨਹੀਂ ਗੇ, ਉਹਦੇ ਬਾਰੇ ਗੱਲ ਹੀ ਨਹੀਂ ਕੀਤੀ। ਤੁਸੀਂ ਇਹ ਤੇ ਕਿਹਾ ਵੀ ਅਸੀਂ ਮੈਡੀਕਲ ਕਾਲਜ ਖੋਲ੍ਹੇ ਆ, ਨਵੇਂ ਮੈਡੀਕਲ ਕਾਲਜ ਖੋਲ੍ਹੇ ਆ, ਪਰ ਹਾਲੇ ਤਾਂ ਤਿੰਨ ਹੀ ਖੁੱਲ੍ਹੇ ਆ, ਸੋਲਾਂ ਖੋਲ੍ਹਣੇ ਸੀਗੇ ਤੇ ਅੱਧਾ ਟਾਈਮ ਤੋਂ ਵੱਧ ਹੋ ਗਿਆ, ਤਿੰਨ ਸਾਲ ਹੋ ਗਏ, ਦੋ ਹੀ ਸਾਲ ਰਹਿ ਗਏ ਆ। ਬਵੰਜਾ ਹਜ਼ਾਰ ਨੌਕਰੀਆਂ ਤੇ ਜ਼ਰੂਰ ਤੁਸੀਂ ਕਿਹਾ ਵਾ ਵੀ ਅਸੀਂ ਦਿੱਤੀਆਂ ਵਾ, ਹਾਲਾਂਕਿ ਵਿਰੋਧੀ ਧਿਰ ਕਹਿ ਰਹੇ ਨੇ ਕਿ ਇਹ ਵੀ ਬਾਹਰਲਿਆਂ ਨੂੰ ਦੇਤੀਆਂ ਤੇ ਇਹਦੇ ਤੋਂ ਉੱਪਰ ਵਾਈਟ ਪੇਪਰ ਜਾਰੀ ਹੋਣਾ ਚਾਹੀਦਾ। ਪਰ ਜਿਹੜੇ ਬੇਰੁਜ਼ਗਾਰੀ ਆ, ਕਿੰਨੀ ਬੇਰੁਜ਼ਗਾਰੀ ਆ, ਕਿੰਨੇ ਹੋਰ ਲੋਕੀ, ਇਹ ਦੱਸਣਾ ਚਾਹੀਦਾ ਸੀ ਨਾ, ਕਿੰਨੇ ਹੋਰ ਲੋਕੀ ਨੌਕਰੀਆਂ ਦੀ ਭਾਲ ਦੇ ਵਿੱਚ ਨੇ, ਉਹ ਤੇ ਦੱਸਿਆ ਹੀ ਨਹੀਂ। ਕਿਉਂ ਲੋਕੀ ਬਾਹਰਲੇ ਮੁਲਕਾਂ 'ਚ ਜਾ ਰਹੇ ਆ, ਉੱਥੋਂ ਡਿਪੋਰਟ ਹੋ ਰਹੇ ਆ, ਇਹਦੇ ਬਾਰੇ ਸਾਡੀ ਕੀ ਸਟ੍ਰੈਟਜੀ ਹੈ, ਪੰਜਾਬ ਦੀ ਕੀ ਨੀਤੀ ਆ, ਉਹਦੇ ਬਾਰੇ ਕੁਝ ਭਾਸ਼ਣ ਦੇ ਵਿੱਚ ਦੱਸਿਆ ਹੀ ਨਹੀਂ। ਸੋ ਮੈਂ ਉਹੀ ਕਹਿੰਦਾ ਨਾ ਵੀ ਅੱਧੀ ਜਿਹੀ ਗੱਲ ਆਪਾਂ ਦੱਸਦੇ ਹਾਂ ਤੇ ਕਹਿ ਤਾ ਵੀ ਗੈਂਗਸਟਰਸ ਜਿਹੜੇ ਆ ਉਹਨਾਂ ਨੂੰ ਅਸੀਂ ਫੜ ਰਹੇ ਆ, ਜਿਹੜੇ ਫਿਰੌਤੀਆਂ ਕਰ ਰਹੇ ਉਹਨਾਂ ਨੂੰ ਅਸੀਂ ਫੜ ਰਹੇ ਹਾਂ। ਪਰ ਆ ਵੇਖੋ ਕੀ ਹੋ ਗਿਆ ਕਰਨਲ ਦੇ ਕੇਸ ਦੇ ਵਿੱਚ, ਉਹਦੇ 'ਚ ਝੂਠ ਤੇ ਝੂਠ, ਇੱਕ ਐਫ ਆਈ ਆਰ ਫਿਰ ਦੂਜੀ ਐਫ ਆਈ ਆਰ, ਇੱਕ ਇਨਕੁਆਰੀ ਫਿਰ ਦੂਜੀ ਇਨਕੁਆਰੀ। ਉਹ ਹੁਣ ਮਸਲਾ ਹਾਈ ਕੋਰਟ 'ਚ ਪਹੁੰਚ ਗਿਆ। ਹਾਈ ਕੋਰਟ ਨੇ ਅੱਜ ਕਾਫੀ ਝਾੜ ਲਾਈ ਆ, ਪਾਈ ਆ ਪੰਜਾਬ ਸਰਕਾਰ ਨੂੰ ਵੀ ਇਹ ਮੈਡੀਕਲ ਕਿਉਂ ਨਹੀਂ ਹੋਇਆ ਪੁਲਿਸ ਵਾਲਿਆਂ ਦਾ। ਸੋ ਕਹਿਣ ਦਾ ਮਤਲਬ ਹੈ ਵੀ ਜਿਹੜੀਆਂ ਗੱਲਾਂ ਕਰਨ ਵਾਲੀਆਂ ਨਹੀਂ ਸੀ ਉਹਨਾਂ ਤੇ ਕੋਈ ਨਿਗਾਹ ਵੀ ਨਹੀਂ ਮਾਰੀ। ਸੋ ਇਹ ਇਸੇ ਕਰਕੇ ਮੈਂ ਕਹਿੰਦਾ ਵਾਂ ਕਿ ਇਹ ਵੱਧ ਚੜ੍ਹ ਕੇ ਗੱਲਾਂ ਅਸੀਂ ਕਰਦੇ ਹਾਂ। ਔਰ ਇਸ ਸੈਸ਼ਨ ਦੇ ਵਿੱਚ ਇਹ ਵੀ ਵੇਖਿਆ ਵਾ ਵੀ ਵਿਰੋਧੀ ਧਿਰ ਤੇ ਸਰਕਾਰ ਦੀ ਆਲੋਚਨਾ ਕਰਦੇ ਹੀ ਕਰਦੇ ਆ, ਇੱਥੇ ਆਮ ਆਦਮੀ ਪਾਰਟੀ ਦੇ ਆਪਣੇ ਵਿਧਾਇਕਾਂ ਨੇ ਵੀ ਐਤਕੀ ਆਲੋਚਨਾ ਕੀਤੀ ਵੀ ਸੜਕਾਂ ਦੀ ਬੜੀ ਬੁਰੀ ਹਾਲਤ ਹੈ, ਸਾਡੇ ਪਾਸੇ ਵਿਕਾਸ ਨਹੀਂ ਹੋ ਰਿਹਾ ਵਗੈਰਾ ਵਗੈਰਾ। ਸੜਕਾਂ, ਲਿੰਕ ਰੋਡਸ ਦੀ ਇੰਨੀ ਬੁਰੀ ਹਾਲਤ ਹੈ ਵੀ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ। ਵੈਸੇ ਤੇ ਹਰ ਛੇ ਸਾਲ ਬਾਅਦ ਰੋਡਸ ਰਿਪੇਅਰ ਹੁੰਦੀਆਂ ਵਾ, ਪਰ ਸ਼ਾਇਦ ਸਰਕਾਰ ਕੋਲ ਪੈਸਾ ਹੀ ਹੈ ਨਹੀਂ ਔਰ ਬਹੁਤ ਸਾਰਾ ਪੈਸਾ ਕੇਂਦਰ ਕੋਲ ਅੜਿਆ ਹੋਇਆ, ਕਿਉਂਕਿ ਕੇਂਦਰ ਨਾਲ ਪੰਜਾਬ ਸਰਕਾਰ ਦਾ ਕਈ ਸਾਲਾਂ ਤੋਂ ਟਕਰਾਅ ਚੱਲ ਰਿਹਾ ਵਾ। ਬਾਕੀ ਜਿਹੜਾ ਪੂਰਾ ਲੇਖਾ ਜੋਖਾ ਵਾ, ਉਹ ਤੇ ਮੇਰੇ ਖਿਆਲ ਕੱਲ੍ਹ ਆ ਜਾਣਾ ਵਾ, ਜਦੋਂ ਬਜਟ ਪੇਸ਼ ਹੋਣੀ ਆ। ਉਹਦੇ ਬਾਰੇ ਫਿਰ ਇੱਕ ਵਾਰੀ ਬਜਟ ਪੇਸ਼ ਹੋ ਲੈਣ ਦਿਓ, ਫਿਰ ਉਹਦੇ ਬਾਰੇ ਵੀ ਗੱਲ ਕਰਾਂਗੇ ਔਰ ਕਿਹੋ ਜਿਹੀ ਬਜਟ ਹੋ ਸਕਦੀ ਸੀ ਜਿਹੜੀ ਨਹੀਂ ਹੋਈ, ਉਹਦੇ ਬਾਰੇ ਵੀ ਗੱਲ ਕਰਾਂਗੇ। ਇਹ ਕਰਾਂਗੇ ਅਗਲੇ ਦਿਨਾਂ ਦੇ ਵਿੱਚ।